ਇਹ ਕੱਲਾ ਇੰਨੇ ਨਾਲ ਗੱਲ ਨਹੀਂ ਬਣਨੀ ਵੀ ਅਠਾਰ੍ਹਵੀਂ ਸਦੀ ਦੇ ਸਿੰਘਾਂ ਦੇ ਸੋਹਲੇ ਗਾ ਲਏ ਤੇ ਘਰਾਂ ਨੂੰ ਚਲ ਗਏ। ਸਾਡੇ ਪ੍ਰਚਾਰਕਾਂ ਨੇ, ਸਾਡੇ ਢਾਡੀਆਂ ਨੇ ਅਠਾਰ੍ਹਵੀਂ ਸਦੀ ਦੇ ਸਿੰਘਾਂ ਦੀਆਂ ਵਾਰਾਂ ਗਾਈਆਂ, ਸੰਗਤਾਂ ਨੂੰ ਸੁਣਾਈਆਂ, ਭੇਟਾ ਚੁੱਕੀ ਤੇ ਘਰਾਂ ਨੂੰ ਚਲ ਗਏ। ਨਹੀਂ, ਜੋ ਉਹਨਾਂ ਸਿੰਘਾਂ ਨੇ ਕੀਤਾ ਸੀ, ਸਾਨੂੰ ਉਹ ਕਰਨਾ ਪਏਗਾ। ਅੱਜ ਸਮਾਂ ਆ ਗਿਆ ਆ ਕਿ ਜਿਹੜੇ ਲੋਕ ਇਹਨਾਂ ਤਖਤਾਂ ਨੂੰ ਆਪਣੇ ਮੁਤਾਬਕ ਵਰਤ ਰਹੇ ਨੇ ਲੰਮੇ ਸਮੇਂ ਤੋਂ, ਉਹਨਾਂ ਨੂੰ ਇਹਨਾਂ ਤਖਤਾਂ ਤੋਂ ਹਟਾਇਆ ਜਾਵੇ। ਬੇਸ਼ੱਕ ਇਹ ਲੜਾਈ ਕਈ ਵਾਰੀ ਸਾਨੂੰ ਭਰਾ ਮਾਰੂ ਜੰਗ ਲੱਗਦੀ ਆ। ਸਾਡੇ ਕਈ ਵਾਰੀ ਸੱਜਣ ਮਿੱਤਰ ਕਹਿਣ ਲੱਗ ਪੈਂਦੇ ਨੇ ਵੀ ਤੁਸੀਂ ਇਹਨਾਂ ਨਾਲ ਨਾ ਲੜਿਓ, ਇਹ ਵੀ ਸਾਡੇ ਭਰਾ ਹੀ ਨੇ। ਤੇ ਇਹ ਕਿਹੋ ਜਿਹੇ ਭਰਾ ਨੇ ਜਿਹੜੇ ਦੂਸਰੇ ਭਰਾਵਾਂ ਦੀਆਂ ਪੱਗਾਂ ਲਾਹੁਣ ਤੱਕ ਜਾਂਦੇ ਆ? ਕੱਲਾ ਲਾਹੁਣ ਤੱਕ ਹੀ ਨਹੀਂ ਜਾਂਦੇ, ਲਾਹੀਆਂ ਨੇ ਇਹਨਾਂ ਨੇ। ਤੇ ਇਹੋ ਜਿਹੇ ਭਰਾਵਾਂ ਨੂੰ ਅਸੀਂ ਆਪਣੇ ਮੋਢਿਆਂ ਤੇ ਬਹਾਲ ਕੇ ਕਰੀਏ ਵੀ ਕੀ? ਕੀ ਸਾਰੀ ਜ਼ਿੰਮੇਵਾਰੀ ਇਹਨਾਂ ਭਰਾਵਾਂ ਤੇ ਰਹਿ ਗਈ ਆ ਕੌਮ ਦੀ, ਜਿਹੜੇ ਇਸ ਸਟੇਜ ਤੇ ਬੈਠੇ ਨੇ? ਜਿਹੜੇ ਤਖਤਾਂ ਤੇ ਬਹਿ ਕੇ ਪ੍ਰਬੰਧ ਕਰਦੇ ਨੇ, ਉਹਨਾਂ ਭਰਾਵਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਆ? ਤੇ ਜੇ ਉਹ ਸਿਆਣੇ ਭਰਾ ਨੇ, ਉਹਨਾਂ ਨੂੰ ਆਪ ਆਪ ਹੀ ਇਹਨਾਂ ਤਖਤਾਂ ਦਾ ਪ੍ਰਬੰਧ ਛੱਡ ਦੇਣਾ ਚਾਹੀਦਾ ਆ ਤੇ ਸਿਆਣੇ ਗੁਰਸਿੱਖਾਂ ਦੀ ਝੋਲੀ ਦੇ ਵਿੱਚ ਇਹਨਾਂ ਤਖਤਾਂ ਦੀਆਂ ਕਮੇਟੀਆਂ ਨੂੰ ਪਾਉਣ ਦੇ ਯਤਨ ਕਰਨੇ ਚਾਹੀਦੇ ਨੇ।